ਬੋਲੇ ਸੋ ਨਿਹਾਲ। ਨਿੱਕੇ ਨਿੱਕੇ ਜੇ ਕਹਿ ਕੇ ਨਾ ਇੰਜ ਵੇਖੋ, ਹੁੰਦਾ ਖਾਲਸਾ ਕੀਏ ਦਿਖਾਉਣ ਚੱਲੇ। ਨਿੱਕੇ ਨਿੱਕੇ ਕਹਿ ਕੇ ਨਾ ਬੁਲਾਓ ਦਾਦੀ ਜੀ, ਸਾਨੂੰ ਛੋਟੇ ਛੋਟੇ ਕਹਿ ਕੇ ਨਾ ਬੁਲਾਓ ਦਾਦੀ ਜੀ।
ਸਾਨੂੰ ਨਿੱਕੇ
ਨਿੱਕੇ ਕਹਿ ਕੇ ਨਾ ਬੁਲਾਓ ਦਾਦੀ ਜੀ, ਸਾਨੂੰ ਛੋਟੇ ਛੋਟੇ ਕਹਿ ਕੇ ਨਾ ਬੁਲਾਓ ਦਾਦੀ ਜੀ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ YouTube official ਦੇ ਉੱਤੇ Kunwardeep Singh ਦਾ Song DADI Ji ਪੰਦਰਾਂ ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ, ਪੰਦਰਾਂ ਦਸੰਬਰ ਨੂੰ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਸਾਰੇ ਕਰਿਓ।
ਤੇ ਅੱਜ ਅੱਜ ਸ਼ਾਮ ਨੂੰ ਟੀਜ਼ਰ ਜਿਹੜਾ ਵਾ ਉਹ ਆ ਜਾਏਗਾ।
ਧੰਨਵਾਦ ਜੀ। ਹਾਂਜੀ, ਤਕਰੀਬਨ ਪੰਜ ਸਾਢੇ ਪੰਜ ਵਜੇ ਦੇ ਕੋਲ।
ਹਾਂਜੀ।
DADI Ji Song ਨੂੰ ਆਪਣਾ ਭਰਪੂਰ ਪਿਆਰ ਦਿਓ ਦੋਸਤੋ, ਕਿਉਂਕਿ Kunwardeep Singh ਦੇ ਰੂਪ ਦੇ ਵਿੱਚ ਇਤਿਹਾਸ ਅੱਜ ਦੁਬਾਰਾ ਰਿਪੀਟ ਹੋਣ ਜਾ ਰਿਹਾ ਹੈ। ਸਲਾਮ ਹੈ ਉਹਨਾਂ ਦੀ ਸ਼ਹਾਦਤ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ। ਸਾਨੂੰ ਨਿੱਕੇ ਨਿੱਕੇ ਕਹਿ ਕੇ ਨਾ ਬੁਲਾਓ ਦਾਦੀ ਜੀ।
ਦੇ ਕੇ ਥਾਪੜਾ ਤੇ ਮੂੰਹੋਂ ਮੁਸਕਾਓ ਦਾਦੀ ਜੀ, ਸਾਨੂੰ ਘੁੱਟ ਕੇ ਕਲੇਜੇ ਨਾਲ ਲਾਓ ਦਾਦੀ ਜੀ। ਦੇ ਕੇ ਥਾਪੜਾ ਤੇ ਮੂੰਹੋਂ ਮੁਸਕਾਓ ਦਾਦੀ ਜੀ, ਸਾਨੂੰ ਘੁੱਟ ਕੇ ਕਲੇਜੇ ਨਾਲ ਲਾਓ ਦਾਦੀ ਜੀ। ਸਾਨੂੰ ਨਿੱਕੇ ਨਿੱਕੇ ਕਹਿ ਕੇ ਨਾ ਬੁਲਾਓ ਦਾਦੀ ਜੀ, ਸਾਨੂੰ ਛੋਟੇ ਛੋਟੇ ਕਹਿ ਕੇ ਨਾ ਬੁਲਾਓ ਦਾਦੀ ਜੀ। ਮੇਰਾ ਨਾਮ ਜੀ Kunwardeep Singh। ਹੁਣ ਮੇਰਾ ਗਾਣਾ ਗਾਣਾ DADI Ji release ਹੋਣ ਜਾ ਰਿਹਾ YouTube ਉੱਤੇ, ਅਤੇ ਇੱਕ ਬੇਨਤੀ ਪ੍ਰਵਾਨ ਕਰਨਾ ਚਾਹਾਂਗਾ ਕਿ ਸਾਰੇ ਇਸ ਨੂੰ ਵੱਧ ਤੋਂ ਵੱਧ ਪ੍ਰਮੋਟ ਕਰੋ।
ਅਹ ਕੰਵਰ, ਇਹ ਪਹਿਲਾ Song ਆ ਰਿਹਾ, ਕਿਸ ਤਰੀਕੇ ਨਾਲ ਮਨ ਦੇ ਵਿੱਚ ਆਇਆ ਕਿ ਇੱਦਾਂ ਦਾ ਹੀ ਪਹਿਲੇ Song ਨੂੰ ਰਿਲੀਜ਼ ਕਰਨਾ?
ਪਹਿਲਾ Song ਮੇਰਾ ਹੈਗਾ ਸੀ ਅਤੇ ਇਸ ਕਰਕੇ ਮੇਰਾ ਮੇਰਾ ਹੈਗਾ ਮੇਨ ਪਲੈਨ ਇਹ ਸੀ ਕਿ ਮੈਂ ਆਪਣੀ ਸਿੱਖ ਧਰਮ ਨੂੰ ਜ਼ਿਆਦਾ ਪ ਅੱਗੇ ਰੱਖਾਂ। ਇਸ ਕਰਕੇ ਪਹਿਲਾਂ ਆਪਾਂ ਧਾਰਮਿਕ ਗੀਤ ਹੀ ਰਿਲੀਜ਼ ਕੀਤਾ।
ਕਦੋਂ ਤੋਂ ਸਿੱਖ ਰਹੇ ਹੋ, ਕਿੱਥੋਂ ਸਿੱਖਿਆ ਹੈ, ਕਿਵੇਂ ਅਹ ਗਾਇਕੀ ਵੱਲ ਤੁਹਾਡਾ ਕਦਮ ਜਿਹੜਾ ਵਧਿਆ, ਕੌਣ ਤੁਹਾਡੇ ਪਿੱਛੇ ਦਾ ਬੈਕਅਪ ਤੁਹਾਨੂੰ ਕੌਣ ਦੇ ਰਿਹਾ?
ਜੀ, ਮੈਂ ਮੇਨਲੀ ਤਾਂ ਸਾਲ ਦੋ ਸਾਲ ਤੋਂ ਆਪਣੇ ਗੁਰੂ ਜੀ ਕੋਲ ਸਿੱਖਦਾ ਪਿਆ। ਇਹਨਾਂ ਕੋਲ ਹੀ ਸਾਰੀ ਵਿੱਦਿਆ ਪ੍ਰਾਪਤ। ਹਾਂਜੀ, ਗੁਰੂ ਜੀ ਦਾ ਨਾਮ ਦੀਪਿਨ ਰਾਜ ਜੀ, ਉਹਨਾਂ ਕੋਲ ਹੀ ਸਾਰੀ ਮੈਂ ਵਿੱਦਿਆ ਪ੍ਰਾਪਤ ਕੀਤੀ ਅਤੇ ਅੱਜ ਮੈਂ ਜੇ ਗਾਣਾ ਗਾ ਰਿਹਾ ਨਾ, ਅੱਜ ਜੇ ਮੈਂ ਸੁਰ ਲਾ ਰਿਹਾ, ਇਹਨਾਂ ਦੀ ਇਹਨਾਂ ਦੀ ਦੇਣ ਹੀ ਹੈ।
ਤੇ ਹੁਣ ਤੁਸੀਂ ਅੱਗੇ ਦੇ ਕੀ ਪਲਾਨ ਨੇ, ਕਿੱਦਾਂ ਰਿਲੀਜ਼ ਹੋਣਾ ਗਾਣਾ, ਕਦੋਂ ਰਿਲੀਜ਼ ਹੋ ਰਿਹਾ, ਕਿਵੇਂ ਆ ਰਿਹਾ ਹੈ, ਦੱਸੋ ਜ਼ਰਾ।
ਗਾਣਾ ਮੇਰਾ ਇਹ ਟਰੈਕ ਪੰਦਰਾਂ ਪੰਦਰਾਂ ਦਸੰਬਰ ਨੂੰ ਰਿਲੀਜ਼ ਹੋਣ ਜਾ ਰਿਹਾ ਅਤੇ ਇਸ ਗਾਣੇ ਵਿੱਚ ਆਪਾਂ ਛੋਟੇ ਸਾਹਿਬਜ਼ਾਦਿਆਂ ਬਾਰੇ ਗੱਲ ਕੀਤੀ ਹੈ ਕਿ ਉਹ ਆਪਣੇ ਦਾਦੀ ਮਾਂ ਨੂੰ ਕਹਿ ਰਹੇ ਨੇ ਕਿ ਆਪਾਂ ਛੋਟੇ ਨਹੀਂ ਹਾਂ, ਆਪਾਂ ਬਹੁਤ ਵੱਡੀ ਸ਼ਖਸੀਅਤ ਦੇ ਮਾਲਕ ਹਾਂ ਅਤੇ ਸਾਨੂੰ ਕੋਈ ਬਾਊਂਡ ਨਹੀਂ ਕਰ ਸਕਦਾ।
ਕਿਸ ਤਰੀਕੇ ਨਾਲ ਗਾਣਾ ਜਿੱਥਾ ਕਿੱਥੇ ਕਿੱਥੇ ਸ਼ੂਟ ਹੋਇਆ, ਕਿਸ ਤਰੀਕੇ ਨਾਲ ਇਹ ਕਿੱਥੋਂ ਰਿਲੀਜ਼ ਹੋ ਰਿਹਾ ਹੈ, ਕਿੰਨੇ ਮਿਊਜ਼ਿਕ ਦਿੱਤਾ ਹੈ, ਕੌਣ ਡਾਇਰੈਕਟਰ ਨੇ?
ਇਹ ਗਾਣਾ ਇਹ ਗਾਣੇ ਦੇ ਲਿਰਿਕਸ ਵਿਕਰਮਜੀਤ ਸਿੰਘ ਜੀ ਨੇ ਲਿਖੇ ਨੇ ਅਤੇ ਇਹ ਗਾਣਾ ਡਾਇਰੈਕਟ ਕੀਤਾ ਜਤਿੰਦਰ ਜੀਤੂ ਜੀ ਨੇ ਅਤੇ ਇਹ ਗਾਣਾ ਆਪਾਂ ਜਿਹੜਾ ਸ਼ੂਟ ਕੀਤਾ ਸੀ ਉਹ ਆਪਾਂ ਫਤਿਹਗੜ੍ਹ ਸਾਹਿਬ ਜਾ ਕੇ ਕੀਤਾ ਕਿ ਉੱਥੇ ਵੀ ਸਾਰਾ ਵੀ ਆਪਣਾ ਇਮੋਸ਼ਨਲ ਅਤੇ ਜਿਹੜਾ ਕੀ ਕਹਿੰਦੇ ਇਮੋਸ਼ਨਲ ਅਤੇ ਮੋਟੀਵੇਸ਼ਨਲ ਵਿਊ ਆਵੇ ਸਾਰਾ, ਇਸ ਕਰਕੇ ਆਪਾਂ ਫਤਿਹਗੜ੍ਹ ਸਾਹਿਬ ਹੀ ਗਏ।
ਅਹ ਜਿਹੜੀ ਸਾਡੀ ਆਡੀਅੰਸ ਤੁਹਾਨੂੰ ਦੇਖ ਰਹੀ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਆਪਾਂ ਚੰਗਾ ਸੁਣੀਏ ਅਤੇ ਚੰਗਾ ਹੀ ਚੰਗਾ ਕਰਮ ਕਰੀਏ, ਕਿਉਂਕਿ ਜੇ ਆਪਾਂ ਇਨਸਾਨ ਦੀ ਸਭ ਤੋਂ ਵੱਡੀ ਜਿਹੜੀ ਆਪਾਂ ਜਿਹਨੂੰ ਰੱਬ ਨੇ ਜਿਹੜੀ ਸਾਨੂੰ ਗੁਣ ਦਿੱਤਾ ਹੈ, ਸਭ ਤੋਂ ਜ਼ਿਆਦਾ ਦਿੱ ਮੇਨ ਗੁਣ ਦਿੱਤਾ ਸੁਣਨ ਦਾ, ਕਿਉਂਕਿ ਜਿਹੜਾ ਬੱਚਾ ਛੋਟ ਛੋਟਾ ਬੱਚਾ ਵੀ ਹੁੰਦਾ ਪਹਿਲਾਂ ਉਹ ਸੁਣਦਾ, ਉਹ ਗ੍ਰੈਸਪ ਕਰਦਾ, ਫਿਰ ਬੋਲਣਾ ਸ਼ੁਰੂ ਹੁੰਦਾ। ਇਸ ਕਰਕੇ ਆਪਾਂ ਜੋ ਸੁਣਾਂਗੇ ਉਹੀ ਕਰਾਂਗੇ। ਇਸ ਕਰਕੇ ਮੈਂ ਕਹਿਣਾ ਚਾਹਾਂਗਾ ਕਿ ਆਪਾਂ ਜ਼ਿਆਦਾ ਜਿਵੇਂ ਅੱਜ ਕੱਲ੍ਹ ਠਾਹ ਠਈਆ ਵਾਲੇ ਗਾਣੇ ਚੱਲਦੇ ਨੇ, ਉਹਨਾਂ ਨੂੰ ਛੱਡ ਕੇ ਆਪਾਂ ਧਾਰਮਿਕ ਆਪਣੇ ਪੰਜਾਬ ਨੂੰ ਪੰਜਾਬ ਦੀ ਜਿਹੜੀ ਵਿਰਾਸਤ ਉਹਨੂੰ ਸੰਭਾਲ ਕੇ ਰੱਖੀਏ।
ਇਹ ਨਾ ਨਾ ਹੋਵੇ ਅੱਜ ਤੁਸੀਂ ਕਹਿ ਰਹੇ ਹੋ, ਇਹ ਮੈਸੇਜ ਦੇ ਰਹੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਠਾਹ ਠਾਹ ਤੁਸੀਂ ਵੀ ਕੀਤੀ ਹੋਵੇ।
ਨਹੀਂ ਨਹੀਂ, ਇੰਝ ਕਦੀ ਨਹੀਂ ਹੋਏਗਾ, ਕਿਉਂਕਿ ਇਹ ਚੀਜ਼ਾਂ ਸਾਡੇ ਸਰੀਰ ਵਾਸਤੇ ਨਹੀਂ ਚੰਗੀਆਂ ਹੈਗੀਆਂ। ਇਹਦੇ ਵਿੱਚ ਜਿਹੜੀ ਆਪਾਂ ਫ ਫ੍ਰੀਕੁਐਂਸੀ ਵਗੈਰਾ ਵੇਖਦੇ ਹਾਂ ਅੱਜ ਕੱਲ੍ਹ ਦੇ ਗਾਣਿਆਂ ਵਿੱਚ, ਜ਼ਿਆਦਾ ਬੇਸ, ਜ਼ਿਆਦਾ ਟਰੈਬਲ, ਉਹ ਸਾਡੇ ਸਰੀਰ ਵਾਸਤੇ ਨਹੀਂ ਚੰਗਾ ਹੈਗਾ।